ਚਾਰ ਉਦਾਸੀਆਂ ਦੀ ਸਮਾਪਤੀ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਕਰਤਾਰਪੁਰ, ਜੋ ਡੇਰਾ ਬਾਬਾ ਨਾਨਕ ਤੋਂ 4 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ, ਜੋ ਪਾਕਿਸਤਾਨ ਵਿੱਚ ਹੈ, ਉੱਥੇ ਗੁਰੂ ਨਾਨਕ ਦੇਵ ਜੀ ਨੇ ਖੇਤੀਬਾੜੀ ਦਾ ਕਾਰਜ ਆਰੰਭ ਦਿੱਤਾ। ਖੇਤੀ ਬੀਜਣ ਤੋਂ ਬਾਅਦ ਅਤੇ ਪੱਕਣ ਤੱਕ ਦਾ ਜਿਹੜਾ ਸਮਾਂ ਲੱਗਦਾ ਸੀ, ਉਸ ਸਮੇਂ ਦੇ ਦੌਰਾਨ ਸ੍ਰੀ ਗੁਰੂ ਨਾਨਕ ਦੇਵ ਜੀ ਅਜਿੱਤੇ ਰੰਧਾਵੇ ਦੇ ਕੋਲ ਇਸ ਖੂਹ ਤੇ ਆਇਆ ਕਰਦੇ ਸਨ ਅਤੇ ਅਜਿੱਤੇ ਰੰਧਾਵੇ ਦੇ ਨਾਲ ਗੱਲਬਾਤ ਕਰਦੇ ਸਨ, ਜਿਸ ਨੂੰ ਗੋਸ਼ਟੀ ਕਿਹਾ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਨੇ ਅਜਿੱਤੇ ਰੰਧਾਵੇ ਨੂੰ ਆਉਣ ਵਾਲੇ ਸਮੇਂ ਬਾਰੇ ਇੱਥੇ ਦੱਸਿਆ ਅਤੇ ਉਸ ਨੂੰ ਦੱਸਿਆ ਕਿ ਕਲਯੁੱਗ ਦਾ ਸਮਾਂ ਆਵੇਗਾ ਅਤੇ ਧਰਮੀ ਮਨੁੱਖ ਘਟ ਜਾਣਗੇ, ਫਰੇਬੀ ਮਨੁੱਖ ਵੱਧ ਜਾਣਗੇ, ਜੋ ਸਵਾਰਥ ਵਾਸਤੇ ਭਗਤੀ ਕਰਨਗੇ ਜਾਂ ਭਗਤੀ ਕਰਨਗੇ ਕਿ ਦੁਨੀਆ ਸਾਨੂੰ ਸਭ ਤੋਂ ਵੱਡਾ ਮੰਨੇ। ਤਾਂ ਆਉਣ ਵਾਲੇ ਸਮੇਂ ਬਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਅਜਿੱਤੇ ਰੰਧਾਵੇ ਨੂੰ ਦੱਸਿਆ ਸੀ। ਇਹ ਗੁਰਦੁਆਰਾ ਸਾਹਿਬ ਬਾਬਾ ਸਿੱਧ ਸਿੰਘ ਰੰਧਾਵਾ ਦੇ ਨਾਮ ਤੇ ਬਣਿਆ ਹੋਇਆ ਹੈ। ਇਹ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਸਥਿਤ ਹੈ। ਇਹ ਭਾਰਤ ਅਤੇ ਪਾਕਿਸਤਾਨ ਦੇ ਸਾਂਝੇ ਬਾਰਡਰ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ।